ਯੂਕਰੇਨ-ਰੂਸ Peace Talks ਦੂਜੇ ਦਿਨ ਵਿੱਚ ਦਾਖਲ। ਜਨੀਵਾ ਵਿੱਚ ਯੂਕਰੇਨ ਅਤੇ ਰੂਸ ਦਰਮਿਆਨ ਚੱਲ ਰਹੀਆਂ ਪੀਸ ਟਾਕਸ ਦੂਜੇ ਦਿਨ ਵਿੱਚ ਦਾਖਲ ਹੋ ਗਈਆਂ ਨੇ। ਅਮਰੀਕੀ ਦੂਤ ਸਟੀਵ ਵਿਟਕੋਫ ਨੇ ਕਿਹਾ ਹੈ ਕਿ ਗੱਲਬਾਤ ਨਾਲ ਮਹੱਤਵਪੂਰਨ ਤਰੱਕੀ ਹੋਈ ਹੈ ਅਤੇ ਯੁੱਧ ਖਤਮ ਕਰਨ ਵੱਲ ਕਦਮ ਵਧ ਰਿਹਾ ਹੈ ਅਤੇ ਪਰ ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਨੇ ਕਿਹਾ ਹੈ ਕਿ ਉਹਨਾਂ ਦੇ ਦੇਸ਼ ਤੇ ਜ਼ਰੂਰਤ ਤੋਂ ਵੱਧ ਸਮਝੌਤੇ ਕਰਨ ਦਾ ਦਬਾਅ ਬਣਾਇਆ ਜਾ ਰਿਹਾ ਹੈ ਅਤੇ ਉਹਨਾਂ ਦਾ ਮੰਨਣਾ ਹੈ ਕਿ ਜੇ ਰੂਸ ਨੂੰ ਜਿੱਤ ਦੇ ਹਵਾਲੇ ਕਰ ਦਿੱਤਾ ਗਿਆ ਤਾਂ ਅਸਲੀ ਸ਼ਾਂਤੀ ਨਹੀਂ ਮਿਲੇਗੀ। ਰੂਸ ਲਗਭਗ 20% ਯੂਕਰੇਨੀ ਇਲਾਕੇ ਤੇ ਕਬਜ਼ਾ ਕਰ ਚੁੱਕਿਆ ਹੈ ਅਤੇ ਹੋਰ ਇਲਾਕਿਆਂ ਦੀ ਮੰਗ ਕਰ ਰਿਹਾ ਹੈ ਤੇ ਜਿਸ ਨੂੰ ਯੂਕਰੇਨ ਨੇ ਸਪਸ਼ਟ ਤੌਰ ਤੇ ਰੱਦ ਕਰ ਦਿੱਤਾ ਹੈ ਤੇ ਯੂਕਰੇਨ ਦਾ ਕਹਿਣਾ ਹੈ ਕਿ ਕਿਸੇ ਵੀ ਸਮਝੌਤੇ ਤੋਂ ਪਹਿਲਾਂ ਪੱਛਮੀ ਦੇਸ਼ਾਂ ਵੱਲੋਂ ਸੁਰੱਖਿਆ ਗਰੰਟੀ ਲਾਜ਼ਮੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਹੈ ਕਿ ਗੱਲਬਾਤ ਦੀ ਕਾਮਯਾਬੀ ਯੂਕਰੇਨ ਤੇ ਨਿਰਭਰ ਕਰਦੀ ਹੈ, ਜਦਕਿ ਕ੍ਰੈਮਲਿਨ ਆਪਣੀਆਂ ਮੰਗਾਂ ਤੇ ਕਾਇਮ ਹੈ। ਇਸ ਕਰਕੇ ਪੀਸ ਟਾਕਸ ਤੋਂ ਵੱਡੀ ਉਮੀਦ ਅਜੇ ਘੱਟ ਦਿਖਾਈ ਦੇ ਰਹੀ ਹੈ। ਦੋਵੇਂ ਪੱਖਾਂ ਨੇ ਹਮਲੇ ਘਟਾਉਣ ਤੇ ਵੀ ਵਿਚਾਰ ਕੀਤਾ ਹੈ, ਪਰ ਮੈਦਾਨੇ ਜੰਗ 'ਚ ਡਰੋਨ ਹਮਲੇ ਜਾਰੀ ਨੇ। ਮਾਹਿਰਾਂ ਦੇ ਅਨੁਸਾਰ ਜੇ ਅਗਲੇ ਦਿਨਾਂ ਵਿੱਚ ਸਹਿਮਤੀ ਨਹੀਂ ਬਣੀ ਤਾਂ ਪੀਸ ਟਾਕਸ ਲੰਮੇ ਸਮੇਂ ਤੱਕ ਖਿੱਚ ਸਕਦੇ ਨੇ।